ਸਤਿ ਸ੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਬੇਸਨ ਦਾ ਪੂੜਾ। ਕਈ ਲੋਕ ਇਹਨੂੰ ਬੇਸਨ ਦਾ ਚੀਲਾ ਵੀ ਕਹਿੰਦੇ ਨੇ। ਜਿਨ੍ਹਾਂ ਘਰ ਵਿੱਚ ਜਵਾਕ ਜਿਹੜੇ ਰੱਜ ਕੇ ਰੋਟੀ ਨਹੀਂ ਖਾਂਦੇ, ਰੋਟੀ ਤੋਂ ਮੂੰਹ ਮੋੜਦੇ ਨੇ, ਉਹ ਇਹ ਜਵਾਕਾਂ ਨੂੰ ਬੇਸਨ ਦਾ ਚੀਲਾ ਪੂੜਾ ਬਣਾ ਕੇ ਜ਼ਰੂਰ ਖਵਾਓ। ਬੱਚੇ ਬੜੇ ਸ਼ੌਂਕ ਨਾਲ ਖਾਂਦੇ ਨੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ 4 ਵੱਡੇ ਚਮਚ ਲਏ ਆ ਬੇਸਨ ਦੇ ਤੇ ਇਹਨੂੰ ਆਪਾਂ ਇੱਕ ਵਾਰੀ ਛਾਣ ਲਿਆ ਸੀ ਚੰਗੀ ਤਰ੍ਹਾਂ। ਛਾਣਨਾ ਵੀ ਬਹੁਤ ਜ਼ਰੂਰੀ ਆ ਬੇਸਨ ਨੂੰ। ਤੇ ਹੁਣ ਪਾਵਾਂਗੇ ਆਪਾਂ ਬਰੀਕ ਕੱਟੇ ਹੋਏ ਪਿਆਜ਼ ਤੇ ਬਰੀਕ ਕੱਟੇ ਹੋਏ ਪਾਵਾਂਗੇ ਆਪਾਂ ਟਮਾਟਰ, 1 ਚਮਚ ਬਰੀਕ ਕੱਟੀਆਂ ਹੋਈਆਂ ਮਿਰਚਾਂ, ਥੋੜਾ ਜਿਹਾ ਆਪਾਂ ਬਰੀਕ ਕੱਟਿਆ ਹੋਇਆ ਪਾਵਾਂਗੇ ਹਰਾ ਧਨੀਆ, 1 ਚਮਚ ਪਾਵਾਂਗੇ ਆਪਾਂ ਨੂਣ ਤੇ ਅੱਧਾ ਚਮਚ ਪਾਵਾਂਗੇ ਹਲਦੀ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਤੇ ਪਾਣੀ ਆਪਾਂ ਹੌਲੀ ਹੌਲੀ ਪਾ ਕੇ ਇਹਨੂੰ ਆਪਾਂ ਇੱਕ ਵਾਰੀ ਘੋਲ ਬਣਾ ਲੈਣਾ ਆ। ਥੋੜਾ ਥੋੜਾ ਪਾਣੀ ਪਾਈ ਜਾਵਾਂਗੇ ਤੇ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ। ਇਸ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆ। ਅਗਰ ਆਪਾਂ ਨੂੰ ਘੋਲ ਥੋੜਾ ਗਾੜਾ ਲੱਗੇ ਤਾਂ ਆਪਾਂ ਥੋੜਾ ਜਿਹਾ ਹੋਰ ਪਾਣੀ ਪਾ ਸਕਦੇ ਹਾਂ। ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਤਾਂ ਆਪਾਂ ਇਹਨੂੰ ਨੋਰਮਲ ਜਿਹੜਾ ਘੋਲ ਬਣਾਉਣਾ ਆ, ਜ਼ਿਆਦਾ ਗਾੜਾ ਨਹੀਂ ਬਣਾਉਣਾ, ਜ਼ਿਆਦਾ ਹਾਰਡ ਨਹੀਂ ਬਣਾਉਣਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਤਰ੍ਹਾਂ ਦਾ ਆਪਾਂ ਘੋਲ ਤਿਆਰ ਕਰਨਾ ਆ। ਹੁਣ ਆਪਾਂ ਇੱਕ ਤਵੇ ਤੇ ਥੋੜਾ ਜਿਹਾ ਪਾਵਾਂਗੇ ਤੇਲ ਤੇ ਤਵੇ ਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਆ। ਜਿਹੜਾ ਬੇਸਨ ਦਾ ਘੋਲ ਤਿਆਰ ਕੀਤਾ ਸੀ ਉਹ ਆਪਾਂ ਤਵੇ ਦੇ ਉੱਤੇ ਪਾਵਾਂਗੇ। ਇਹਨੂੰ ਆਪਾਂ ਇੱਕ ਚਮਚ ਦੇ ਨਾਲ ਚਾਰੇ ਪਾਸੇ ਫੈਲਾ ਦੇਣਾ ਆ, ਤਾਂ ਗੋਲ ਆਕਾਰ 'ਚ ਬਣਾਉਂਦੇ ਆ ਆਪਾਂ ਇਹਨੂੰ। ਧਿਆਨ ਰੱਖਣਾ ਆ ਜਿਹੜਾ ਬੇਸਨ ਦਾ ਪੂੜਾ ਆ ਇਹ ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ, ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਤਾਂ ਹੈਵੀ ਹੋ ਜਾਂਦਾ ਆ ਉਹਦੇ ਨਾਲ। ਇਸ ਲਈ ਆਪਾਂ ਜ਼ਿਆਦਾ ਮੋਟਾ ਨਹੀਂ ਬਣਾਉਣਾ, ਨੋਰਮਲ ਬਣਾਵਾਂਗੇ। ਤੇ ਇਹਨੂੰ ਇੱਕ ਸਾਈਡ ਤੋਂ ਜਦੋਂ ਇਹ ਪੱਕ ਜਾਂਦਾ ਆ ਤਾਂ ਇਹਨੂੰ ਆਪਾਂ ਉਦੋਂ ਪਲਟਣਾ ਆ। ਬੜੇ ਧਿਆਨ ਨਾਲ ਆਪਾਂ ਇਹਨੂੰ ਪਲਟਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਤੋਂ ਜਿਹੜਾ ਬੇਸਨ ਦਾ ਪੂੜਾ ਆ ਉਹ ਪੱਕ ਚੁੱਕਿਆ ਆ। ਇਹਨੂੰ ਆਪਾਂ ਸਾਈਡਾਂ ਤੇ ਥੋੜਾ ਥੋੜਾ ਤੇਲ ਲਗਾਵਾਂਗੇ ਤੇ ਜਿਹੜੇ ਉੱਪਰ ਵਾਲੀ ਸਾਈਡ ਤੇ ਵੀ ਆਪਾਂ ਥੋੜਾ ਜਿਹਾ ਤੇਲ ਲਗਾਵਾਂਗੇ।
ਇਹਨੂੰ ਆਪਾਂ ਇੱਕ ਵਾਰੀ ਜਦੋਂ ਪਲਟ ਲਿਆ, ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਚੀਜ਼ ਦੇ ਨਾਲ ਆਪਾਂ ਇਹਨੂੰ ਉੱਪਰੋਂ ਪ੍ਰੈਸ ਕਰਾਂਗੇ ਤਾਂ ਕਿ ਜਿਹੜਾ ਇਹਨੂੰ ਥੱਲੋਂ ਪ੍ਰੋਪਰ ਸੇਕ ਲੱਗ ਸਕੇ। ਇੱਕ ਅੱਧੀ ਵਾਰ ਆਪਾਂ ਇਹਨੂੰ ਹੋਰ ਪਲਟਾਂਗੇ, ਕਿਉਂਕਿ ਜਿਹੜੀ ਦੂਸਰੀ ਸਾਈਡ ਉਹ ਇੱਕ ਵਾਰ 'ਚ ਨਹੀਂ ਪੱਕਣੀ। ਤੇ ਆਪਾਂ ਥੋੜ੍ਹਾ ਜਿਹਾ ਤੇਲ ਲਗਾ ਕੇ ਇਹਨੂੰ ਪਲਟਦੇ ਹਾਂ। ਤੁਸੀਂ ਦੇਖ ਸਕਦੇ ਹੋ ਪੂੜਾ ਵਾ ਜਿਹੜਾ ਥੋੜ੍ਹਾ ਜਿਹਾ ਕੱਚਾ ਆ, ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਤੇਲ ਲਗਾਉਂਦੇ ਹਾਂ। ਇਹਨੂੰ ਇੱਕ ਵਾਰੀ ਆਪਾਂ ਫੇਰ ਪਲਟਾਂਗੇ। ਜਿਹੜਾ ਆਪਣਾ ਪਹਿਲਾ ਪੂੜਾ ਆ ਬਿਲਕੁਲ ਰੈਡੀ ਆ। ਹੁਣ ਆਪਾਂ ਦੂਸਰਾ ਵੀ ਬਿਲਕੁਲ ਸੇਮ ਇਦਾਂ ਹੀ ਬਣਾਵਾਂਗੇ। ਅਗਰ ਤੁਹਾਡੇ ਘਰ ਵਿੱਚ ਬੱਚੇ ਜਿਹੜੇ ਆ ਰੋਟੀ ਤੋਂ ਦੂਰ ਭੱਜਦੇ ਆ, ਰੋਟੀ ਨਹੀਂ ਖਾਂਦੇ, ਤਾਂ ਉਹਨਾਂ ਨੂੰ ਇਹ ਬੇਸਨ ਦਾ ਪੂੜਾ ਜ਼ਰੂਰ ਬਣਾ ਕੇ ਖਵਾਓ, ਬੜੇ ਸ਼ੌਂਕ ਨਾਲ ਖਾਂਦੇ ਨੇ। ਤਾਂ ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਿਓ ਬਿਲਕੁਲ ਸੇਮ ਇਦਾਂ। ਇੱਕ ਜਿਹੜਾ ਪੂੜਾ ਆ ਉਹਦੇ ਆਪਾਂ 4 ਪੀਸ ਕਰ ਲੈਂਦੇ ਆ। ਪੂੜੇ ਆ ਜਿਹੜੇ ਆਪਣੇ ਬਿਲਕੁਲ ਰੈਡੀ ਆ। ਤੁਸੀਂ ਦੇਖ ਸਕਦੇ ਹੋ ਥਿਕਨੈਸ ਇਹਦੀ ਕਿੰਨਾ ਵਧੀਆ, ਕਿੰਨਾ ਸੌਫਟ ਬਣ ਕੇ ਤਿਆਰ ਹੋਇਆ ਆ। ਇਹਨੂੰ ਤੁਸੀਂ ਜਿੰਨੀ ਦੇਰ ਮਰਜ਼ੀ ਰੱਖ ਲਓ, ਇਹ ਹਾਰਡ ਨਹੀਂ ਹੋਊਗਾ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਆ। ਤੇ ਹੁਣ ਤੁਸੀਂ ਇਹਨੂੰ ਖਾ ਸਕਦੇ ਹੋ ਸੌਸ ਨਾਲ, ਹਰੀ ਚਟਨੀ ਨਾਲ, ਕਾਸੇ ਨਾਲ ਵੀ ਖਾਓ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.